ਰਾਕੇਸ਼ ਹੰਸ ਨੂੰ ਇਨਸਾਫ ਦਿਓ। ਇਨਸਾਫ ਦਿਓ, ਇਨਸਾਫ ਦਿਓ। ਰਾਕੇਸ਼ ਹੰਸ ਨੂੰ ਇਨਸਾਫ ਦਿਓ। ਇਨਸਾਫ ਦਿਓ, ਇਨਸਾਫ ਦਿਓ। police ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। police ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। police ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕ ਸੱਚ ਤੇ ਇਨਸਾਫ ਲਈ ਵਧ ਰਿਹਾ ਹੈ ਕਾਫਲਾ। ਹੱਕ ਸੱਚ ਤੇ ਇਨਸਾਫ ਲਈ ਵਧ ਰਿਹਾ ਹੈ ਕਾਫਲਾ। ਹੱਕ ਸੱਚ ਤੇ ਇਨਸਾਫ ਲਈ ਵਧ ਰਿਹਾ ਹੈ ਕਾਫਲਾ। ਰਾਕੇਸ਼ ਹੰਸ ਨੂੰ ਇਨਸਾਫ ਦਿਓ। ਇਨਸਾਫ ਦਿਓ, ਇਨਸਾਫ ਦਿਓ। ਰਾਕੇਸ਼ ਹੰਸ ਨੂੰ ਇਨਸਾਫ ਦਿਓ। ਇਨਸਾਫ ਦਿਓ।
ਅੱਜ ਭਗਵਾਨ ਵਾਲਮੀਕੀ ਮੰਦਿਰ ਦੇ ਪ੍ਰਾਂਗਣ ਦੇ ਵਿੱਚ ਵਾਲਮੀਕ ਸਭਾ ਨਿਆ nangal ਤੇ nangal ਦੀ ਜਿਹੜੀ ਬੈਠਕ ਹੋਈ, ਜਿਹਦੇ ਵਿੱਚ ਬਹੁਤ ਹੀ ਗੰਭੀਰ ਮਸਲਾ ਰਾਕੇਸ਼ ਹੰਸ, ਜਿਨ੍ਹਾਂ ਦੇ rupnagar ਦੇ ਵਿੱਚ 2 ਤਰੀਕ ਨੂੰ ਜਿਹੜਾ ਹਮਲਾ ਹੋਇਆ ਸੀ 2/6 ਨੂੰ, ਔਰ ਉਹਦੇ ਵਿੱਚ ਉਹ ਘਾਇਲ ਹੋਏ। ਘਾਇਲ ਹੋਣ ਤੋਂ ਬਾਅਦ ਜਿਹੜੇ ਜੇਰੇ ਇਲਾਜ ਪੀਜੀਆਈ ਵਿਖੇ ਰਹੇ। ਬਹੁਤ ਗੰਭੀਰ ਹਾਲਤ ਜਿਹੜੀ ਇਸ ਸਮੇਂ ਵੀ ਬਣੀ ਹੋਈ ਹੈ। punjab police ਨੇ ਪਰਚਾ ਤਾਂ ਦਰਜ ਕਰਕੇ ਖਾਨਾ ਪੂਰਤੀ ਕਰ ਦਿੱਤੀ, ਪਰ ਹਲੇ ਤੱਕ ਜਿਹੜੇ ਉਹਦੇ ਦੋਸ਼ੀ ਹੈ, ਜਿਹੜੇ ਉਹ ਉਹਨਾਂ ਦੀ ਗ੍ਰਿਫਤ ਤੋਂ ਬਾਹਰ ਘੁੰਮ ਰਹੇ। ਅਸੀਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕਰਕੇ police ਪ੍ਰਸ਼ਾਸਨ ਤੋਂ ਮੰਗ ਕੀਤੀ ਸੀ ਔਰ ਜ਼ਿਲ੍ਹਾ police ਪ੍ਰਸ਼ਾਸਨ ਨੂੰ ਕਿਹਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਤੁਸੀਂ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਤਾਂ ਅਸੀਂ ਜਿਹੜਾ ਸੰਘਰਸ਼ ਕਰਾਂਗੇ, ਜਿਹਦੀ ਜ਼ਿੰਮੇਵਾਰੀ ਜ਼ਿਲ੍ਹਾ ਪ੍ਰਸ਼ਾਸਨ ਦੀ ਹੋਵੇਗੀ। ਪਰ ਅੱਜ ਜਦੋਂ ਬਹੁਤ ਦਿਨ ਬੀਤ ਚੁੱਕੇ ਨੇ, ਇਸ ਪਰਿਵਾਰ ਦੇ ਜਿਹੜੇ ਪਰਿਜਨ ਹੈ, ਜਿਹੜੇ ਰਿਸ਼ਤੇਦਾਰ ਹੈ, ਉਹ ਡੀਐਸਪੀ ਸਾਹਿਬ ਨੂੰ ਮਿਲ ਚੁੱਕੇ ਨੇ, ਜਿਹੜੇ ਇਸ ਨੂੰ ਡੀਲ ਕਰਦੇ ਪਏ ਐਸਐਚਓ ਸਾਹਿਬ ਨੂੰ ਕਈ ਵਾਰ ਮਿਲ ਚੁੱਕੇ, ਪਰ ਹਲੇ ਵੀ ਜਿਹੜੇ ਦੋਸ਼ੀ ਹੈ ਉਹ ਗ੍ਰਿਫਤਾਰ ਨਹੀਂ ਹੋਏ। ਇਹਦੇ ਉੱਪਰ ਅੱਜ ਐਕਸ਼ਨ ਲੈਂਦੇ ਹੋਏ ਭਗਵਾਨ ਵਾਲਮੀਕੀ ਸਭਾ ਨਿਆ nangal, ਭਗਵਾਨ ਵਾਲਮੀਕੀ ਸਭਾ nangal ਨੇ ਅੱਜ ਜਿਹੜੀ ਸਾਂਝੇ ਰੂਪ ਵਿੱਚ ਬੈਠਕ ਕੀਤੀ ਔਰ ਇਹ ਰੂਪਰੇਖਾ ਤਿਆਰ ਕੀਤੀ ਕਿ ਜ਼ਿਲ੍ਹਾ ਮੁਖਿਆਲਿਆ ਤੇ ਜਾ ਕੇ ਐਸਐਸਪੀ ਸਾਹਿਬ ਨੂੰ ਫਿਰ ਤੋਂ ਇੱਕ ਨਿਵੇਦਨ ਕਰਾਂਗੇ ਕਿ ਇਹਨਾਂ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਜੇਕਰ ਉਹਨਾਂ ਨੇ ਸਾਡੇ ਨਿਵੇਦਨ ਦੇ ਉੱਪਰ ਗੌਰ ਕਰਦੇ ਹੋਏ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਤਾਂ ਜਿਹੜਾ ਆਉਣ ਵਾਲਾ ਸੰਘਰਸ਼ ਜਿਹੜਾ ਉਹ ਤੇਜ਼ ਕੀਤਾ ਜਾਊਗਾ। ਉਹਦੇ ਵਾਸਤੇ ਵਾਲਮੀਕੀ ਸਭਾ ਨੂੰ ਚਾਹੇ ਐਸਐਸਪੀ ਸਾਹਿਬ ਦੇ ਦਫ਼ਤਰ ਦਾ ਘਿਰਾਓ ਕਰਨਾ ਪਵੇ, ਚਾਹੇ ਰੋਡ ਜਾਮ ਕਰਨੇ ਪੈਣ, ਉਹਦੇ ਲਈ ਵਾਲਮੀਕ ਸਭਾ ਬਿਲਕੁਲ ਲਾਮਬੰਦ ਹੋ ਕੇ ਇਹ ਸਾਰੇ ਸੰਘਰਸ਼ ਨੂੰ ਅਮਲੀ ਰੂਪ ਦੇ ਵਿੱਚ ਜਾਮਾ ਪਹਿਨਾਏਗੀ।
ਇਹ ਘਟਨਾ ਜੀ 2 ਤਰੀਕ ਦੀ ਹੈ, ਇਲੈਕਸ਼ਨ ਦੇ ਇੱਕ ਦਿਨ ਬਾਅਦ ਦੀ। ਉਹ ਆਪਣੇ ਰਿਟਾਇਰਮੈਂਟ ਸਵਰਾਜ ਮਾਝਾ ਲੱਗੇ ਸੀ, ਉਹਨਾਂ ਦੀ ਰਿਟਾਇਰਮੈਂਟ ਸੀ 30 ਬੰਦੇ ਦੀ।
ਤੇ ਉਹ ਰਿਟਾਇਰਮੈਂਟ ਤੋਂ ਆ ਰਹੇ ਸੀ ਸ਼ਾਮ ਨੂੰ 4:30, 5 ਵਜੇ ਤੇ ਰਸਤੇ 'ਚ ਸੁਲੱਖੀਆਂ ਟੋਲ ਪਲਾਜ਼ਾ ਕੋਲ ਜਿਹੜਾ ਕਿ ਆਪਣੇ ਆਪ ਨੂੰ ਪਟਵਾਰੀ ਕਹਿੰਦਾ ਸੀ, ਮੈਂ ਪਟਵਾਰੀ ਹੈ, ਉਹਦੀ ਗੱਡੀ ਮੋਹਰੇ ਸ਼ਾਇਦ ਬੇਟੇ ਨੇ ਉਹਨਾਂ ਦੀ ਗੱਡੀ ਟਰਨ ਕੀਤੀ, ਨਾ ਗੱਡੀ ਦਾ ਕੋਈ ਲੱਗਿਆ ਕੁਛ। ਉਹ ਕਹਿੰਦਾ ਮੇਰੀ ਗੱਡੀ ਨਾਲ ਤੁਸੀਂ ਮੇਰੀ ਗੱਡੀ ਮੋਹਰੇ ਕਿੱਦਾਂ ਗੱਡੀ ਕੱਢੀ ਤੁਸੀਂ? ਉਹਨੇ ਪਹਿਲਾਂ ਤਾਂ ਚਾਬੀ ਕੱਢ ਲਈ ਗੱਡੀ ਦੀ ਵੀ ਬੇਟੇ ਨੇ ਸੌਰੀ ਮੰਗ ਲਈ, ਕਹਿੰਦੇ ਚਲੋ ਜੇ ਗਲਤੀ ਹੋ ਗਈ ਤਾਂ ਸੌਰੀ, ਅਸੀਂ ਗਲਤੀ ਮੰਨ ਲੈਂਦੇ। ਉਹਦੇ ਅੱਗੇ ਜਿਹੜਾ police ਲਾਈਨ ਹੈ ropar ਦੀ, ਉੱਥੇ ਜਾ ਕੇ ਉਹਨਾਂ ਬੰਦੇ ਬੁਲਾ ਲਏ, ਆਪਣੀ ਗੱਡੀ ਉਹਨਾਂ ਨੇ ਗੱਡੀ ਪਿੱਛੇ ਲਾ ਰੱਖੀ। ਜਿੱਦੇ ਉਹਨਾਂ ਦੀ ਗੱਡੀ ਆ ਲਾਈਟਾਂ ਕੋ ਪੁੱਜੀ police ਲਾਈਨ ਕੋ, ਅੱਗੇ ਚਾਰ ਪੰਜ ਗੁੰਡੇ ਆ ਕੇ ਉਹਨਾਂ ਦੀ ਗੱਡੀ ਦੀ ਚਾਬੀ ਕੱਢ ਲਈ ਤੇ ਕੁੱਟਮਾਰ ਕਰਨ ਲੱਗ ਪਏ। ਔਰ ਮੇਰੇ ਛੋਟੇ ਭਰਾ ਦੇ ਬ੍ਰੇਨ 'ਚ ਸੱਟ ਲੱਗੀ, ਉਹਨਾਂ ਦਾ ਪੀਜੀਆਈ ਆਪਰੇਸ਼ਨ ਵੀ ਹੋਇਆ, ਉਹਨਾਂ ਦੀ ਹਾਲਤ ਹਲੇ ਵੀ ਕ੍ਰਿਟੀਕਲ ਹੈ ਜੀ। ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਹੈ, ਜਿਹੜੇ ਬੰਦੇ ਦੋ ਤਿੰਨ, ਦੋ ਤਾਂ ਨਹੀਂ ਅਰੈਸਟ ਕਰ ਲਏ, ਜੇ ਮੇਨ ਅਕਿਊਜ਼ ਹੈ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਜੀ। ਐਸਐਸਪੀ ਸਾਹਿਬ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾਵੇ।
ਮੈਂ ਐਸਐਮ ਸਿੱਧੂ, ਹੁਸ਼ਿਆਰਪੁਰ ਤੋਂ, ਭਗਵਾਨ ਵਾਲਮੀਕ ਗੁਰੂ ਰਵਿਦਾਸ ਸੈਨਾ punjab ਪ੍ਰੈਜ਼ੀਡੈਂਟ।
ਕੀ ਕਹਿਣਾ ਚਾਹੁੰਦੇ ਹੋ, ਦੱਸੋ ਇਸ ਮਾਮਲੇ 'ਚ?
ਮੈਂ ਸਰ ਏਦਾਂ ਕਹਿਣਾ ਚਾਹੁੰਦਾ ਸੀ ਜੀ ਕਿ ਮੈਂ ਪਹਿਲਾਂ ਆਪ ਜੀ ਦੇ ਮੀਡੀਆ ਰਾਏ, ਜਿਹੜਾ ਕਿ ਸਾਡੇ ਦੇਸ਼ ਦਾ ਚੌਥਾ ਸਤੰਭ ਹੈ, ਮੈਂ ਇਹਨਾਂ ਦੇ ਥਰੂ ਹੁਣ ਅੱਜ ਇਹ ਗੱਲ ਪ੍ਰਸ਼ਾਸਨ ਦੇ ਅੱਗੇ ਦੱਸਣਾ ਚਾਹੁੰਦਾ, ਕਿਉਂਕਿ ਅਸੀਂ ਪ੍ਰਸ਼ਾਸਨ ਦੇ ਕੋਲ ਬਹੁਤ ਵਾਰ ਜਾ ਚੁੱਕੇ ਹਾਂ, ਪ੍ਰਸ਼ਾਸਨ ਦੇ ਨਾਲ ਬਹੁਤ ਵਾਰ ਗੱਲਬਾਤ ਹੋ ਚੁੱਕੀ ਸਾਡੀ, ਪਰ ਪ੍ਰਸ਼ਾਸਨ ਨੇ ਸਾਡੀ ਇੱਕ ਨਹੀਂ ਸੁਣੀ। ਸਿਰਫ ਸਾਨੂੰ ਇੱਕ ਲੋਲੀਪੌਪ ਦਿੱਤਾ ਜਾਂਦਾ ਸੀ ਕਿ ਵੀ ਅਸੀਂ ਅੱਜ ਗ੍ਰਿਫਤਾਰੀ ਕਰਾਂਗੇ, ਕੱਲ ਗ੍ਰਿਫਤਾਰੀ ਕਰਾਂਗੇ ਉਹਨਾਂ ਬੰਦਿਆਂ ਦੀ, ਪਰ ਹਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ। ਸਿਰਫ ਦੋ ਬੰਦੇ ਗ੍ਰਿਫਤਾਰ ਕੀਤੇ ਨੇ, ਜਿਹੜੇ ਤਿੰਨ ਬੰਦੇ ਹੈਗੇ ਜਿਹੜੇ ਮੇਨ ਅਕਿਊਜ਼ ਹੈ, ਉਹ ਬੰਦੇ ਅੱਜ ਦੀ ਡੇਟ ਦੇ ਵਿੱਚ ਵੀ ਬਾਹਰ ਘੁੰਮ ਰਹੇ ਨੇ। ਅਸੀਂ ਚਾਹੁੰਦੇ ਹਾਂ ਕਿ ਵੀ ਪ੍ਰਸ਼ਾਸਨ ਜਿਹੜਾ ਹੈਗਾ ਉਹਨਾਂ ਮੇਨ ਬੰਦਿਆਂ ਨੂੰ ਫੜ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਉਹਨਾਂ ਤੇ ਕਾਰਵਾਈਆਂ ਕੀਤੀਆਂ ਜਾਣ, ਤਾਂ ਜੋ ਸਾਡੇ ਜਿਹੜੇ ਅੰਦਰ ਜਿਹੜੇ ਪਏ ਨੇ ਪੇਸ਼ੈਂਟ ਸਾਡੇ, ਉਹਨਾਂ ਨੂੰ ਇਨਸਾਫ ਮਿਲ ਸਕੇ।